ਅੱਜ ਮੈਂ ਉਸ ਵਿਅਕਤੀ ਦੇ ਕਮਰੇ ਵਿੱਚ ਮੌਜੂਦ ਸੀ ਜਿਸ ਨੂੰ ਮੈਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ, ਜਿਸ ਨੂੰ ਮੈਂ ਦਾਅਵੇ ਦੇ ਨਾਲ ਕਿਹਾ ਸੀ ਕਿ ਮੈਂ ਮਰ ਜਾਵਾਂਗੀ ਪਰ ਤੁਹਾਡੇ ਵਰਗੇ ਘਟੀਆ ਵਿਅਕਤੀ ਦੇ ਨਾਲ ਵਿਆਹ ਨਹੀਂ ਕਰਾਂਗੀ। ਪਰ ਕਿਸਮਤ ਦਾ ਖੇਡ ਵੀ ਅਜੀਬ ਹੁੰਦਾ ਹੈ। ਅੱਜ ਮੈਂ ਉਸ ਦੇ ਨਾਮ ਦੀ ਮਹਿੰਦੀ ਲਗਾ ਕੇ ਬੈਠੀ ਸੀ। ਅੱਜ ਉਹ ਮੇਰੀ ਨਸੀਬ ਦੇ ਵਿੱਚ ਲਿਖ ਦਿੱਤਾ ਗਿਆ ਸੀ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਅੱਜ ਮੇਰੀ ਕਿਸਮਤ ਨੇ ਮੇਰਾ ਕਿਸ ਤਰ੍ਹਾਂ ਮਜ਼ਾਕ ਉਡਾਇਆ ਹੈ। ਮੇਰੇ ਸਾਰੇ ਸੁਪਨੇ ਇੱਕ ਹੀ ਪਲ ਦੇ ਵਿੱਚ ਟੁੱਟ ਕੇ ਚਕਨਾਚੂਰ ਹੋ ਗਏ ਸਨ। ਆਪਣੇ ਹੋਣ ਵਾਲੇ ਪਤੀ ਨੂੰ ਲੈ ਕੇ ਬਹੁਤ ਸਾਰੇ ਸੁਪਨੇ ਮੈਂ ਆਪਣੀ ਅੱਖਾਂ ਦੇ ਵਿੱਚ ਸਜਾਏ ਹੋਏ ਸਨ। ਹਰ ਲੜਕੀ ਦਾ ਸੁਪਨਾ ਹੁੰਦਾ ਹੈ ਕਿ ਉਸ ਦਾ ਪਤੀ ਉਸ ਦੀ ਕੇਅਰ ਕਰਨ ਵਾਲਾ ਹੋਵੇ, ਉਸ ਦੇ ਨਾਲ ਵਫਾਦਾਰ ਹੋਵੇ, ਚੰਗੇ ਕਰੈਕਟਰ ਦਾ ਮਾਲਕ ਹੋਵੇ, ਹਮੇਸ਼ਾ ਆਪਣੀ ਪਤਨੀ ਦੀ ਇੱਜ਼ਤ ਕਰਨ ਵਾਲਾ ਹੋਵੇ। ਇਹੀ ਸਭ ਕੁਝ ਮੈਂ ਵੀ ਆਪਣੇ ਹੋਣ ਵਾਲੇ ਪਤੀ ਦੇ ਬਾਰੇ ਸੋਚਿਆ ਸੀ। ਮੇਰਾ ਪਤੀ ਇਸ ਤਰ੍ਹਾਂ ਦਾ ਹੋਵੇਗਾ, ਮੇਰਾ ਪਤੀ ਉਸ ਤਰ੍ਹਾਂ ਦਾ ਹੋਵੇਗਾ, ਮੈਂ ਰਾਜਕੁਮਾਰੀ ਦੀ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰਾਂਗੀ, ਮੇਰੀ ਆਉਣ ਵਾਲੀ ਜ਼ਿੰਦਗੀ ਬਹੁਤ ਹੀ ਵਧੀਆ ਹੋਵੇਗੀ, ਮੈਂ ਆਪਣੇ ਪਤੀ ਦੇ ਨਾਲ ਇੱਕ ਖੂਬਸੂਰਤ ਜ਼ਿੰਦਗੀ ਬਿਤਾਵਾਂਗੀ। ਪਰ ਉਹ ਸਭ ਕੁਝ ਮਿੱਟੀ ਦੇ ਵਿੱਚ ਮਿਲ ਗਿਆ ਸੀ, ਕਿਉਂਕਿ ਮੇਰੇ ਮੁਹੱਲੇ ਦਾ ਹੀ ਇੱਕ ਬਦਮਾਸ਼ ਮੇਰੀ ਜ਼ਿੰਦਗੀ ਦੇ ਵਿੱਚ ਲਿਖ ਦਿੱਤਾ ਗਿਆ ਸੀ। ਮੈਨੂੰ ਨਹੀਂ ਪਤਾ ਕਿ ਕਦੋਂ ਮੈਂ ਉਸ ਦੀਆਂ ਨਿਗਾਹਾਂ ਦੇ ਵਿੱਚ ਆ ਗਈ ਸੀ ਅਤੇ ਉਸਨੇ ਮੇਰੇ ਨਾਲ ਪਿਆਰ ਕਰ ਲਿਆ ਸੀ। ਮੈਂ ਨਹੀਂ ਸਮਝ ਸਕੀ ਸੀ ਕਿ ਇਹ ਕਿਸ ਤਰ੍ਹਾਂ ਦੀ ਮੁਹੱਬਤ ਸੀ। ਪਹਿਲੀ ਨਜ਼ਰ ਦੇ ਪਿਆਰ ਤੇ ਮੈਨੂੰ ਕਦੇ ਵੀ ਯਕੀਨ ਨਹੀਂ ਸੀ। ਪਹਿਲੀ ਨਜ਼ਰ ਦਾ ਪਿਆਰ ਪਿਆਰ ਨਹੀਂ ਹੁੰਦਾ ਬਲਕਿ ਹਵਸ ਹੁੰਦੀ ਹੈ, ਮੇਰਾ ਇਹ ਮੰਨਣਾ ਸੀ। ਪਰ ਮੈਂ ਇਹ ਨਹੀਂ ਜਾਣਦੀ ਸੀ ਕਿ ਉਹ ਵਿਅਕਤੀ ਮੇਰੇ ਨਾਲ ਗਨ ਪੁਆਇੰਟ ਤੇ ਵਿਆਹ ਕਰ ਲਵੇਗਾ। ਮੈਂ ਅਜੇ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਵਿੱਚ ਹੀ ਸੋਚ ਰਹੀ ਸੀ ਕਿ ਅਚਾਨਕ ਹੀ ਉਹ ਦਰਵਾਜ਼ਾ ਖੋਲ੍ਹ ਕੇ ਕਮਰੇ ਦੇ ਵਿੱਚ ਦਾਖਲ ਹੋਇਆ ਸੀ। ਮੈਂ ਉਸ ਦੀ ਆਵਾਜ਼ ਦੇ ਨਾਲ ਇੱਕਦਮ ਹੀ ਹੋਸ਼ ਦੀ ਦੁਨੀਆ ਦੇ ਵਿੱਚ ਵਾਪਸ ਮੁੜ ਆਈ ਸੀ। ਉਸ ਦੇ ਆਉਣ ਦੀ ਆਵਾਜ਼ ਮਹਿਸੂਸ ਕਰਕੇ ਮੇਰੇ ਦਿਲ ਦੇ ਵਿੱਚ ਨਫ਼ਰਤ ਦੀ ਇੱਕ ਤੇਜ਼ ਲਹਿਰ ਉੱਠੀ ਸੀ। ਜੀ ਚਾਹੁੰਦਾ ਸੀ ਕਿ ਉਸ ਦੀ ਜਾਨ ਲੈ ਲਵਾਂ ਜਾਂ ਫਿਰ ਆਪਣੇ ਆਪ ਨੂੰ ਹੀ ਖਤਮ ਕਰ ਲਵਾਂ। ਉਹ ਲੋਫਰ ਕਿਸਮ ਦਾ ਲੜਕਾ ਜਿਸ ਤੋਂ ਮੈਨੂੰ ਹਮੇਸ਼ਾ ਚਿੜ ਮਹਿਸੂਸ ਹੁੰਦੀ ਸੀ, ਅੱਜ ਮੇਰਾ ਪਤੀ ਬਣਿਆ ਬੈਠਾ ਸੀ। ਮੈਂ ਨਫ਼ਰਤ ਭਰੀ ਨਿਗਾਹ ਨਾਲ ਉਸ ਨੂੰ ਦੇਖਿਆ ਸੀ। ਅਜੇ ਵੀ ਉਸ ਦਾ ਉਹੀ ਹੁਲੀਆ ਸੀ। ਲੰਬੇ ਲੰਬੇ ਵਾਲ ਜੋ ਉਸ ਦੇ ਮੋਢਿਆਂ ਤੱਕ ਆ ਰਹੇ ਸਨ, ਹੱਥਾਂ ਦੀਆਂ ਉਂਗਲੀਆਂ ਦੇ ਵਿੱਚ ਬਹੁਤ ਸਾਰੀਆਂ ਅੰਗੂਠੀਆਂ ਪਈਆਂ ਹੋਈਆਂ ਸਨ, ਗਲ ਦੇ ਵਿੱਚ ਪਤਾ ਨਹੀਂ ਕਿਹੜੀਆਂ-ਕਿਹੜੀਆਂ ਮਾਲਾਂ ਪਾ ਰੱਖੀਆਂ ਸਨ। ਗੂੜ੍ਹੇ ਰੰਗ ਦੀ ਸ਼ਰਟ ਪਾ ਕੇ ਉਸ ਨੂੰ ਦੇਖ ਕੇ ਹੀ ਮੇਰੇ ਸਰੀਰ ਦੇ ਵਿੱਚ ਕਾਂਬਾ ਜਿਹਾ ਛਿੜ ਗਿਆ ਸੀ। ਉਹ ਮੇਰੇ ਸਾਹਮਣੇ ਹੀ ਖੜ੍ਹਾ ਸੀ ਅਤੇ ਕਹਿ ਰਿਹਾ ਸੀ ਕਿ ਕਿਉਂ ਬੁਲਬੁਲ, ਤੈਨੂੰ ਕਿਹਾ ਸੀ ਨਾ ਕਿ ਤੂੰ ਮੇਰੀ ਕੈਦ ਦੇ ਵਿੱਚ ਹੀ ਆਵੇਂਗੀ। ਤੂੰ ਕੀ ਸਮਝਿਆ ਸੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦਾ? ਦੇਖ, ਹਮੇਸ਼ਾ ਹਮੇਸ਼ਾ ਦੇ ਲਈ ਮੈਂ ਤੈਨੂੰ ਆਪਣੀ ਕੈਦ ਦੇ ਵਿੱਚ ਜਕੜ ਲਿਆ ਹੈ। ਇਸ ਵਿੱਚ ਤੇਰੀ ਹੀ ਭਲਾਈ ਸੀ ਜੇ ਤੂੰ ਪਹਿਲਾਂ ਮੇਰੀ ਗੱਲ ਮੰਨ ਲੈਂਦੀ। ਤੈਨੂੰ ਕਿਹਾ ਸੀ ਨਾ ਮੈਂ ਇੱਕ ਰਾਤ ਦੇ ਲਈ ਮੇਰਾ ਬਿਸਤਰਾ ਗਰਮ ਕਰ ਦੇ, ਪਰ ਤੂੰ ਮੇਰੀ ਗੱਲ ਨਹੀਂ ਸੁਣੀ, ਆਪਣੀ ਮਨਮਾਨੀ ਕੀਤੀ। ਹੁਣ ਤੂੰ ਹਰ ਰੋਜ਼ ਮੇਰੇ ਨਾਲ ਮੇਰੇ ਬਿਸਤਰੇ ਤੇ ਮੌਜੂਦ ਹੋਵੇਗੀ।
ਅਤੇ ਮੇਰੀ ਰਾਤਾਂ ਰੰਗੀਨ ਕਰੇਗੀ। ਉਸ ਘਟੀਆ ਇਨਸਾਨ ਦੀਆਂ ਗੱਲਾਂ ਸੁਣ ਕੇ ਮੇਰਾ ਖੂਨ ਖੌਲਣ ਦੇ ਲਈ ਕਾਫੀ ਸੀ। ਮੈਂ ਉਸ ਦਰਿੰਦੇ ਦੀ ਅੱਖਾਂ ਦੇ ਵਿੱਚ ਦੇਖਿਆ ਸੀ, ਜਿਸ ਦੇ ਵਿੱਚ ਮੈਨੂੰ ਸਿਰਫ ਤੇ ਸਿਰਫ ਹਵਸ ਨਜ਼ਰ ਆ ਰਹੀ ਸੀ। ਮੈਂ ਉਸ ਦੇ ਵੱਲ ਦੇਖਦੇ ਹੋਏ ਗੁੱਸੇ ਦੇ ਵਿੱਚ ਕਿਹਾ ਕਿ ਤੇਰੇ ਵਰਗੇ ਘਟੀਆ ਇਨਸਾਨ ਦੇ ਨਾਲ ਮੈਂ ਮਰ ਕੇ ਵੀ ਰਿਸ਼ਤਾ ਨਹੀਂ ਬਣਾਵਾਂਗੀ। ਨਫ਼ਰਤ ਹੈ ਮੈਨੂੰ ਤੇਰੇ ਵਰਗੇ ਇਨਸਾਨਾਂ ਦੇ ਨਾਲ। ਤੂੰ ਕੀ ਸਮਝਦਾ ਹੈ ਕਿ ਜੇਕਰ ਤੂੰ ਮੇਰੇ ਨਾਲ ਵਿਆਹ ਕਰ ਲਿਆ ਤਾਂ ਤੂੰ ਮੈਦਾਨ ਜਿੱਤ ਲਿਆ ਹੈ? ਮੈਂ ਤੈਨੂੰ ਦੱਸਾਂਗੀ ਕਿ ਮੈਂ ਕੀ ਚੀਜ਼ ਹਾਂ। ਤੂੰ ਮੇਰੀ ਮਰਜ਼ੀ ਤੋਂ ਬਿਨਾਂ ਚਾਹ ਕੇ ਵੀ ਮੇਰੇ ਸਰੀਰ ਨੂੰ ਹੱਥ ਨਹੀਂ ਲਗਾ ਸਕਦਾ। ਮੇਰੀ ਗੱਲ ਸੁਣਦੇ ਹੀ ਉਹ ਚੀਕਿਆ ਸੀ, ਕਹਿਣ ਲੱਗਿਆ ਕਿ ਹਰ ਪੰਛੀ ਕੈਦ ਦੇ ਵਿੱਚ ਆਉਣ ਤੋਂ ਬਾਅਦ ਇੰਨਾ ਹੀ ਫੜਫੜਾਉਂਦਾ ਹੈ ਜਿੰਨਾ ਕਿ ਤੂੰ ਫੜਫੜਾ ਰਹੀ ਹੈ। ਵੈਸੇ ਅਜੇ ਵੀ ਸਮਾਂ ਹੈ, ਤੂੰ ਮੇਰੀ ਮੁਹੱਬਤ ਨੂੰ ਸਵੀਕਾਰ ਕਰ ਲੈ, ਰਾਣੀ ਬਣਾ ਕੇ ਰੱਖੂੰਗਾ ਤੈਨੂੰ, ਮੇਰੀ ਜਾਨ। ਇਹ ਕਹਿੰਦੇ ਕਹਿੰਦੇ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਨਸ਼ਾ ਜਿਹਾ ਉਤਰ ਆਇਆ ਸੀ। ਨਾਲ ਦੀ ਨਾਲ ਹੀ ਉਸ ਦੀ ਆਵਾਜ਼ ਵੀ ਨਸ਼ੀਲੀ ਹੋ ਗਈ ਸੀ। ਉਹ ਹੌਲੀ-ਹੌਲੀ ਮੇਰੇ ਵੱਲ ਵਧਣ ਲੱਗਿਆ। ਮੈਂ ਉਸ ਦੇ ਇਰਾਦੇ ਸਮਝ ਗਈ ਸੀ ਅਤੇ ਉਸ ਦੇ ਇਰਾਦੇ ਸਮਝ ਕੇ ਮੇਰਾ ਦਿਲ ਕੰਬ ਉੱਠਿਆ ਸੀ। ਉਸ ਨੇ ਇਸ ਕਰਕੇ ਹੀ ਤਾਂ ਮੇਰੇ ਨਾਲ ਵਿਆਹ ਕੀਤਾ ਸੀ ਕਿਉਂਕਿ ਉਹ ਮੈਨੂੰ ਹਾਸਲ ਕਰਨਾ ਚਾਹੁੰਦਾ ਸੀ ਅਤੇ ਅੱਜ ਦੀ ਰਾਤ ਤੋਂ ਉਸ ਨੂੰ ਪੂਰਾ ਹੱਕ ਸੀ, ਉਹ ਮੇਰੇ ਨਾਲ ਜੋ ਵੀ ਚਾਹੇ ਕਰ ਸਕਦਾ ਸੀ। ਪਰ ਮੈਂ ਮਰ ਕੇ ਵੀ ਉਸ ਦੀ ਇੱਛਾ ਨੂੰ ਪੂਰਾ ਨਹੀਂ ਕਰ ਸਕਦੀ ਸੀ। ਇਹ ਇਰਾਦਾ ਮੈਂ ਆਪਣੇ ਘਰ ਤੋਂ ਹੀ ਕਰਕੇ ਚੱਲੀ ਸੀ ਅਤੇ ਪੂਰੀ ਤਿਆਰੀ ਦੇ ਨਾਲ ਚੱਲੀ ਸੀ ਕਿ ਮੈਂ ਉਸ ਘਟੀਆ ਅਤੇ ਗੰਦੇ ਇਨਸਾਨ ਨੂੰ ਆਪਣੇ ਸਰੀਰ ਨੂੰ ਇੱਕ ਉਂਗਲ ਵੀ ਨਹੀਂ ਲਗਾਉਣ ਦਿਆਂਗੀ। ਮੇਰੇ ਹੱਥ ਦੇ ਵਿੱਚ ਇਸ ਸਮੇਂ ਇੱਕ ਬਲੇਡ ਮੌਜੂਦ ਸੀ ਜੋ ਮੈਂ ਆਪਣੀ ਮੁੱਠੀ ਦੇ ਵਿੱਚ ਫੜਿਆ ਹੋਇਆ ਸੀ। ਮੇਰੀ ਪਕੜ ਉਸ ਬਲੇਡ ਤੇ ਹੁਣ ਹੋਰ ਵੀ ਮਜ਼ਬੂਤ ਹੋ ਗਈ ਸੀ। ਉਹ ਹੌਲੀ-ਹੌਲੀ ਮੇਰੇ ਵੱਲ ਕਦਮ ਵਧਾ ਰਿਹਾ ਸੀ। ਮੈਂ ਕਿਹਾ, ਇੱਥੇ ਹੀ ਰੁਕ ਜਾਓ, ਜੇਕਰ ਤੂੰ ਮੇਰੇ ਵੱਲ ਇੱਕ ਹੋਰ ਕਦਮ ਚੱਕਿਆ ਤਾਂ ਚੰਗਾ ਨਹੀਂ ਹੋਵੇਗਾ। ਮੈਂ ਉਹ ਬਲੇਡ ਆਪਣੇ ਹੱਥ ਦੀ ਨਸ ਤੇ ਰੱਖ ਲਿਆ ਸੀ। ਮੇਰੇ ਹੱਥ ਦੇ ਵਿੱਚ ਬਲੇਡ ਦੇਖ ਕੇ ਤੇ ਮੇਰੀ ਇਸ ਹਰਕਤ ਨੂੰ ਦੇਖ ਕੇ ਕੁਨਾਲ ਹੈਰਾਨ ਹੋ ਗਿਆ ਸੀ। ਕਹਿਣ ਲੱਗਿਆ, ਇਹ ਕੀ ਹਰਕਤ ਹੈ? ਛੱਡੋ ਇਸ ਬਲੇਡ ਨੂੰ, ਤੁਹਾਡੇ ਵੱਜ ਜਾਵੇਗਾ। ਮੈਂ ਕਿਹਾ ਕਿ ਜੇਕਰ ਤੂੰ ਮੇਰੇ ਵੱਲ ਇੱਕ ਵੀ ਕਦਮ ਹੋਰ ਚੱਕਿਆ ਤਾਂ ਮੈਂ ਇਹ ਬਲੇਡ ਆਪਣੀ ਨਸ ਤੇ ਚਲਾ ਦਿਆਂਗੀ। ਉਸ ਨੂੰ ਲੱਗਿਆ ਸੀ ਕਿ ਸ਼ਾਇਦ ਮੈਂ ਉਸ ਨੂੰ ਸਿਰਫ ਡਰਾਉਣ ਦੇ ਲਈ ਇਹ ਕਹਿ ਰਹੀ ਹਾਂ। ਉਸ ਨੇ ਆਪਣੇ ਕਦਮ ਰੋਕੇ ਨਹੀਂ ਸਨ, ਪਰ ਇਸ ਤੋਂ ਪਹਿਲਾਂ ਕਿ ਉਹ ਮੇਰੇ ਹੋਰ ਵੀ ਨੇੜੇ ਆਉਂਦਾ, ਬਲੇਡ ਮੈਂ ਆਪਣੀ ਨਸ ਤੇ ਚਲਾ ਦਿੱਤਾ ਸੀ। ਖੂਨ ਦਾ ਇੱਕ ਫੁਵਾਰਾ ਮੇਰੇ ਹੱਥ ਦੇ ਵਿੱਚੋਂ ਨਿਕਲਿਆ ਸੀ। ਮੇਰਾ ਵਹਿੰਦਾ ਹੋਇਆ ਖੂਨ ਦੇਖ ਕੇ ਕੁਨਾਲ ਡਰ ਗਿਆ ਸੀ। ਉਹ ਜਲਦੀ ਨਾਲ ਮੇਰੇ ਕੋਲ ਆਇਆ। ਮੈਂ ਕਿਹਾ ਕਿ ਦੂਰ ਹੋ ਜਾ ਮੇਰੇ ਤੋਂ, ਜੇਕਰ ਤੂੰ ਮੈਨੂੰ ਹੱਥ ਵੀ ਲਗਾਇਆ ਤਾਂ ਮੈਂ ਆਪਣੇ ਦੂਜੇ ਹੱਥ ਦੀ ਨਸ ਨੂੰ ਕੱਟ ਲਵਾਂਗੀ। ਉਹ ਜਲਦੀ ਨਾਲ ਘਬਰਾ ਕੇ ਮੇਰੇ ਤੋਂ ਪਿੱਛੇ ਹੋਇਆ ਸੀ। ਕਹਿਣ ਲੱਗਿਆ, ਚੰਗਾ, ਮੈਂ ਤੁਹਾਨੂੰ ਹੱਥ ਨਹੀਂ ਲਗਾਵਾਂਗਾ, ਪਰ ਪਲੀਜ਼ ਤੁਸੀਂ ਇਹ ਬਲੇਡ ਹੇਠਾਂ ਸਿੱਟ ਦਿਓ, ਇਹ ਤੁਹਾਡੇ ਵੱਜ ਜਾਵੇਗਾ ਅਤੇ ਦੇਖੋ ਕਿੰਨਾ ਖੂਨ ਵਹਿ ਰਿਹਾ ਹੈ। ਮੈਨੂੰ ਦੇਖਣ ਦਿਓ ਤੁਹਾਡੇ ਕਿੰਨਾ ਡੂੰਘਾ ਜ਼ਖਮ ਹੋ ਗਿਆ ਹੈ। ਪਲੀਜ਼ ਮੈਂ ਤੁਹਾਨੂੰ ਹੱਥ ਨਹੀਂ ਲਗਾਵਾਂਗਾ, ਪਰ ਉਹ ਬਲੇਡ ਸਿੱਟ ਦਿਓ। ਉਹ ਇੰਨਾ ਜ਼ਿਆਦਾ ਡਰ ਗਿਆ ਸੀ ਜਿਵੇਂ ਉਸਨੇ ਆਪਣੇ ਸਾਹਮਣੇ ਮੌਤ ਦੇਖ ਲਈ ਹੋਵੇ। ਹਾਲਾਂਕਿ ਮੌਤ ਤਾਂ ਮੇਰੇ ਸਾਹਮਣੇ ਖੜੀ ਹੋਈ ਸੀ। ਖੂਨ ਤੇਜ਼ੀ ਨਾਲ ਮੇਰੇ ਹੱਥ ਦੇ ਵਿੱਚੋਂ ਵਹਿ ਰਿਹਾ ਸੀ, ਪਰ ਬਲੇਡ ਅਜੇ ਵੀ ਮੇਰੇ ਹੱਥ ਦੇ ਵਿੱਚ ਸੀ। ਮੈਂ ਉਸ ਨੂੰ ਛੱਡਿਆ ਨਹੀਂ ਸੀ, ਪਰ ਬਲੇਡ ਹੁਣ ਮੇਰੇ ਦੂਜੇ ਹੱਥ ਦੇ ਵਿੱਚ ਸੀ ਅਤੇ ਹੁਣ ਮੈਂ ਦੂਜੇ ਹੱਥ ਦੀ ਨਸ ਤੇ ਬਲੇਡ ਰੱਖ ਕੇ ਖੜੀ ਸੀ। ਮੈਂ ਕਿਹਾ ਕਿ ਜੇਕਰ ਤੂੰ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਮੈਂ ਖੂਨ ਤੇਜ਼ੀ ਨਾਲ ਵਹਿੰਦੇ ਦੇਖ ਕੇ ਕੁਨਾਲ ਦੀ ਹਾਲਤ ਖਰਾਬ ਹੋ ਗਈ ਸੀ। ਉਹ ਮੇਰੇ ਨੇੜੇ ਵੀ ਨਹੀਂ ਆ ਸਕਦਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਮੈਂ ਜੇਕਰ ਇੱਕ ਵਾਰ ਇਹ ਹਰਕਤ ਕਰ ਸਕਦੀ ਹਾਂ ਤਾਂ ਮੈਂ ਦੂਜੀ ਵਾਰ ਵੀ ਕਰ ਸਕਦੀ ਹਾਂ ਅਤੇ ਜੇਕਰ ਮੇਰੇ ਉਹ ਨੇੜੇ ਨਹੀਂ ਆਉਂਦਾ ਤਾਂ ਇੱਕ ਹੱਥ ਦੀ ਨਸ ਦੇ ਵਿੱਚੋਂ ਮੇਰਾ ਸਾਰਾ ਖੂਨ ਨਿਕਲ ਜਾਂਦਾ ਅਤੇ ਮੈਂ ਮਰ ਸਕਦੀ ਸੀ। ਕੁਨਾਲ ਨੇ ਫਿਰ ਇੱਕ ਪਲ ਵੀ ਨਹੀਂ ਲਗਾਇਆ ਸੀ। ਉਹ ਤੇਜ਼ੀ ਨਾਲ ਮੇਰੇ ਨੇੜੇ ਆ ਗਿਆ ਸੀ। ਮੇਰਾ ਹੱਥ ਉਸ ਦੀ ਮਜ਼ਬੂਤ ਪਕੜ ਦੇ ਵਿੱਚ ਸੀ। ਫਿਰ ਉਸਨੇ ਮੇਰੇ ਹੱਥ ਦੇ ਵਿੱਚ ਬਲੇਡ ਖੋਹ ਲਿਆ ਅਤੇ ਦੂਰ ਸਿੱਟ ਦਿੱਤਾ ਸੀ। ਪਰ ਹੁਣ ਮੇਰੀਆਂ ਅੱਖਾਂ ਹੌਲੀ-ਹੌਲੀ ਬੰਦ ਹੋਣ ਲੱਗੀਆਂ ਸਨ। ਸ਼ਾਇਦ ਮੇਰੇ ਸਰੀਰ ਦੇ ਵਿੱਚੋਂ ਖੂਨ ਕੁਝ ਜ਼ਿਆਦਾ ਹੀ ਵਹਿ ਚੁੱਕਿਆ ਸੀ। ਅਜੇ ਥੋੜ੍ਹਾ ਸਮਾਂ ਪਹਿਲਾਂ ਜੋ ਉਸ ਦੀਆਂ ਅੱਖਾਂ ਦੇ ਵਿੱਚ ਜਿੱਤ ਦਾ ਘਮੰਡ ਸੀ ਅਤੇ ਮੈਨੂੰ ਪਾਉਣ ਦਾ ਨਸ਼ਾ ਸੀ, ਹੁਣ ਉੱਥੇ ਸਿਰਫ ਅਤੇ ਸਿਰਫ ਡਰ ਅਤੇ ਪਰੇਸ਼ਾਨੀ ਸੀ। ਮੈਂ ਉਸ ਦੀਆਂ ਅੱਖਾਂ ਦੇ ਵਿੱਚ ਦੇਖਿਆ ਅਤੇ ਉਸ ਨੂੰ ਕਿਹਾ ਕਿ ਮੈਂ ਕਿਹਾ ਸੀ ਨਾ ਤੈਨੂੰ ਕਿ ਤੂੰ ਕਦੇ ਵੀ ਮੈਨੂੰ ਮੇਰੀ ਮਰਜ਼ੀ ਤੇ ਬਿਨਾਂ ਛੂਹ ਨਹੀਂ ਸਕਦਾ। ਤੂੰ ਆਪਣੀ ਮਨਮਾਨੀ ਕਰਕੇ ਜ਼ਬਰਦਸਤੀ ਮੇਰੇ ਨਾਲ ਵਿਆਹ ਤਾਂ ਕਰ ਲਿਆ, ਪਰ ਤੂੰ ਮੈਨੂੰ ਕਦੇ ਵੀ ਹਾਸਲ ਨਹੀਂ ਕਰ ਸਕੇਗਾ। ਮੈਂ ਹੋਰ ਵੀ ਕੁਝ ਕਹਿਣਾ ਚਾਹੁੰਦੀ ਸੀ, ਪਰ ਮੇਰੀ ਹਾਲਤ ਹੁਣ ਹੋਰ ਕੁਝ ਬੋਲਣ ਦੇ ਲਈ ਸਾਥ ਨਹੀਂ ਦੇ ਰਹੀ ਸੀ ਅਤੇ ਫਿਰ ਹੌਲੀ-ਹੌਲੀ ਮੇਰੀਆਂ ਅੱਖਾਂ ਬੰਦ ਹੋਣ ਲੱਗੀਆਂ ਸਨ ਅਤੇ ਦੇਖਦੇ ਹੀ ਦੇਖਦੇ ਮੈਂ ਜ਼ਮੀਨ ਤੇ ਡਿੱਗਣ ਵਾਲੀ ਸੀ। ਪਰ ਇਸ ਤੋਂ ਪਹਿਲਾਂ ਕਿ ਉਸਨੇ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ ਸੀ। ਆਖਰੀ ਵਾਰ ਜਦੋਂ ਮੇਰੀਆਂ ਅੱਖਾਂ ਬੰਦ ਹੋਣ ਵਾਲੀਆਂ ਸਨ ਤਾਂ ਮੈਂ ਉਸਦੇ ਚਿਹਰੇ ਤੇ ਆਪਣੇ ਲਈ ਡਰ ਦੇਖਿਆ ਸੀ, ਪਰੇਸ਼ਾਨੀ ਦੇਖੀ ਸੀ ਅਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ ਸੀ। ਮੇਰੀਆਂ ਅੱਖਾਂ ਹਸਪਤਾਲ ਦੇ ਕਮਰੇ ਦੇ ਵਿੱਚ ਹੀ ਖੁੱਲੀਆਂ ਸਨ। ਉਹ ਮੇਰੇ ਨੇੜੇ ਹੀ ਆਪਣੇ ਚਿਹਰੇ ਤੇ ਚਿੰਤਾ ਲੈ ਕੇ ਬੈਠਾ ਹੋਇਆ ਸੀ। ਮੈਂ ਉਸ ਨੂੰ ਇੱਕ ਨਜ਼ਰ ਦੇਖਿਆ। ਮੈਂ ਤਾਂ ਸੋਚਿਆ ਸੀ ਕਿ ਮੈਂ ਹੁਣ ਬਚ ਨਹੀਂ ਸਕਾਂਗੀ, ਪਰ ਮੈਂ ਬਦਕਿਸਮਤੀ ਦੇ ਨਾਲ ਬਚ ਗਈ ਸੀ। ਮੈਨੂੰ ਹੋਸ਼ ਦੇ ਵਿੱਚ ਆਉਂਦੇ ਦੇਖ ਕੇ ਬਹੁਤ ਜਲਦੀ ਹੀ ਮੇਰੇ ਕੋਲ ਆਉਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਮੈਂ ਉਸ ਨੂੰ ਹੱਥ ਦੇ ਇਸ਼ਾਰੇ ਦੇ ਨਾਲ ਉੱਥੇ ਹੀ ਰੋਕ ਦਿੱਤਾ ਸੀ। ਮੇਰੇ ਰੋਕਣ ਤੇ ਉਹ ਉਸ ਸਮੇਂ ਹੀ ਆਪਣੀ ਜਗ੍ਹਾ ਤੇ ਖੜਾ ਹੋ ਗਿਆ ਸੀ ਅਤੇ ਮੈਨੂੰ ਚਿੰਤਾ ਨਾਲ ਦੇਖਦੇ ਹੋਏ ਕਹਿਣ ਲੱਗਿਆ ਕਿ ਹਰਸ਼ਾ, ਤੂੰ ਠੀਕ ਤਾਂ ਹੈ ਨਾ? ਕਿਤੇ ਤੈਨੂੰ ਕੋਈ ਤਕਲੀਫ ਤਾਂ ਨਹੀਂ ਹੋ ਰਹੀ? ਮੈਨੂੰ ਹੈਰਾਨੀ ਹੋ ਰਹੀ ਸੀ ਕਿ ਮੁਹੱਲੇ ਦਾ ਇਹ ਬਦਮਾਸ਼ ਮੇਰੇ ਲਈ ਇੰਨਾ ਪਰੇਸ਼ਾਨ ਕਿਉਂ ਹੋ ਰਿਹਾ ਹੈ। ਮੈਂ ਉਸ ਦੇ ਵੱਲ ਦੇਖਿਆ ਤੇ ਉਸ ਨੂੰ ਗੁੱਸੇ ਦੇ ਨਾਲ ਝਿੜਕਦੇ ਹੋਏ ਕਿਹਾ ਸੀ, ਤੇਰੇ ਕੋਲ ਮੇਰਾ ਹਾਲ ਚਾਲ ਪੁੱਛਣ ਦਾ ਕੋਈ ਅਧਿਕਾਰ ਨਹੀਂ ਹੈ। ਇੱਥੋਂ ਦੂਰ ਚਲੇ ਜਾਓ, ਨਹੀਂ ਤਾਂ ਮੈਂ ਫਿਰ ਤੋਂ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਮੈਂ ਇੱਕਦਮ ਤੋਂ ਪਾਗਲ ਜਿਹੀ ਹੋ ਗਈ ਸੀ ਅਤੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਇੱਧਰ-ਉੱਧਰ ਕੁਝ ਭਾਲਣ ਲੱਗੀ ਸੀ। ਮੈਂ ਖੁਦ ਨੂੰ ਨੁਕਸਾਨ ਪਹੁੰਚਾਉਂਦੀ ਇਸ ਤੋਂ ਪਹਿਲਾਂ ਹੀ ਉਸ ਨੇ ਮੇਰੇ ਹੱਥਾਂ ਨੂੰ ਮਜ਼ਬੂਤੀ ਨਾਲ ਫੜ ਲਿਆ ਸੀ। ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੇ, ਹਰਸ਼ਾ, ਤੂੰ ਚਾਹੁੰਦੀ ਹੈ ਨਾ ਮੈਂ ਤੁਹਾਨੂੰ ਤੁਹਾਡੀ ਮਰਜ਼ੀ ਦੇ ਬਿਨਾਂ ਹੱਥ ਨਾ ਲਾਵਾਂ? ਤਾਂ ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਤੇਰੀ ਮਰਜ਼ੀ ਤੋਂ ਬਿਨਾਂ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਬਣਾਵਾਂਗਾ, ਪਰ ਮੈਂ ਤੈਨੂੰ ਛੱਡ ਵੀ ਨਹੀਂ ਸਕਦਾ ਕਿਉਂਕਿ ਮੈਂ ਤੈਨੂੰ ਪਿਆਰ ਕਰਦਾ ਹਾਂ। ਤੁਸੀਂ ਮੇਰੇ ਜਜ਼ਬਾਤਾਂ ਤੋਂ ਅਜੇ ਜਾਣੂ ਨਹੀਂ ਹੋ। ਮੇਰਾ ਵਿਸ਼ਵਾਸ ਕਰੋ ਹਰਸ਼ਾ, ਮੈਂ ਪਿਆਰ ਕਰਦਾ ਹਾਂ ਤੁਹਾਡੇ ਨਾਲ। ਮੈਂ ਕਿਹਾ ਕਿ ਇਹ ਕਿਸ ਤਰ੍ਹਾਂ ਦਾ ਪਿਆਰ ਹੈ ਤੁਹਾਡਾ? ਤਾਂ ਤੁਸੀਂ ਮੇਰੀ ਇੱਜ਼ਤ ਨੂੰ ਬਰਬਾਦ ਕਰਕੇ ਰੱਖ ਦਿੱਤਾ ਹੈ। ਸਾਰੇ ਲੋਕ ਮੇਰੇ ਤੇ ਉਂਗਲਾਂ ਉਠਾ ਰਹੇ ਸਨ ਕਿ ਜ਼ਰੂਰ ਮੈਂ ਵੀ ਤੁਹਾਨੂੰ ਵਧਾਵਾ ਦਿੱਤਾ ਹੋਵੇਗਾ। ਮੇਰੇ ਵੱਲੋਂ ਇਸ਼ਾਰਾ ਮਿਲਣ ਤੇ ਹੀ ਤੁਸੀਂ ਮੇਰੇ ਨਾਲ ਵਿਆਹ ਕਰਨ ਦੀ ਜਿੱਦ ਕੀਤੀ ਸੀ। ਤੂੰ ਮੇਰੇ ਮਾਂ-ਬਾਪ ਦੀ ਇੱਜ਼ਤ ਨੂੰ ਦੋ ਕੌੜੀ ਦਾ ਕਰਕੇ ਰੱਖ ਦਿੱਤਾ ਹੈ। ਮੈਂ ਕਿਸੇ ਦੇ ਨਾਲ ਨਜ਼ਰਾਂ ਮਿਲਾਉਣ ਦੇ ਕਾਬਲ ਨਹੀਂ ਰਹੀ।
ਮੇਰੇ ਸਾਰੇ ਸੁਪਨੇ ਤੂੰ ਤੋੜ ਦਿੱਤੇ ਹਨ। ਇਹ ਪਿਆਰ ਨਹੀਂ, ਸਿਰਫ ਹਵਸ ਹੁੰਦੀ ਹੈ ਅਤੇ ਆਪਣੀ ਹਵਸ ਮਿਟਾਉਣ ਦੇ ਲਈ ਤੁਸੀਂ ਮੈਨੂੰ ਹਾਸਲ ਕੀਤਾ ਹੈ। ਕੀ ਤੂੰ ਹੀ ਕਿਹਾ ਸੀ ਕਿ ਵਿਆਹ ਤੋਂ ਪਹਿਲਾਂ ਇੱਕ ਰਾਤ ਮੈਂ ਤੇਰੇ ਕੋਲ ਆ ਜਾਵਾਂ? ਇਹ ਕਿਹੜੇ ਪਿਆਰ ਦਾ ਰੂਪ ਹੈ ਤੁਹਾਡਾ? ਮੇਰੀ ਗੱਲ ਸੁਣ ਕੇ ਕੁਨਾਲ ਨਜ਼ਰ ਝੁਕਾ ਗਿਆ ਸੀ। ਕਹਿਣ ਲੱਗਿਆ ਕਿ ਮੈਂ ਮੰਨਦਾ ਹਾਂ ਕਿ ਉਸ ਸਮੇਂ ਮੈਂ ਗਲਤ ਸੀ, ਪਰ ਤੂੰ ਮੈਨੂੰ ਚੰਗੀ ਲੱਗਦੀ ਸੀ। ਮੈਂ ਤੇਰੇ ਨਾਲ ਸਮਾਂ ਬਿਤਾਉਣਾ ਚਾਹੁੰਦਾ ਸੀ ਅਤੇ ਉਸ ਸਮੇਂ ਮੇਰਾ ਤਰੀਕਾ ਇਹ ਸੀ ਕਿ ਜੋ ਵੀ ਲੜਕੀ ਮੈਨੂੰ ਪਸੰਦ ਆਉਂਦੀ ਸੀ, ਮੈਂ ਉਸ ਨੂੰ ਵਰਤ ਕੇ ਛੱਡ ਦਿੰਦਾ ਸੀ ਅਤੇ ਇਹੀ ਮੈਂ ਤੁਹਾਡੇ ਨਾਲ ਵੀ ਕਰਨਾ ਚਾਹੁੰਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਮੇਰੇ ਦਿਲ ਦੀ ਡੂੰਘਾਈ ਦੇ ਵਿੱਚ ਉਤਰ ਗਏ ਹੋ। ਤੁਹਾਡੇ ਨਾਲ ਮੇਰਾ ਰਿਸ਼ਤਾ ਇੱਕ ਰਾਤ ਦਾ ਨਹੀਂ ਬਲਕਿ 7 ਜਨਮਾਂ ਦਾ ਹੈ। ਮੈਂ ਪੂਰੀ ਜ਼ਿੰਦਗੀ ਤੁਹਾਡੇ ਨਾਲ ਬਿਤਾਉਣਾ ਚਾਹੁੰਦਾ ਹਾਂ। ਹਰਸ਼ਾ, ਪਲੀਜ਼ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ, ਮੇਰੇ ਪਿਆਰ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਕਿਹਾ, ਸਮਝਣ ਦੀ ਕੋਸ਼ਿਸ਼ ਤਾਂ ਤੁਸੀਂ ਕਰੋ, ਤੁਹਾਡੇ ਵਰਗੇ ਘਟੀਆ ਇਨਸਾਨ ਦੇ ਨਾਲ ਮੈਂ ਇੱਕ ਪਲ ਵੀ ਨਹੀਂ ਰਹਿ ਸਕਦੀ। ਅਤੇ ਤੂੰ ਪੂਰੀ ਜ਼ਿੰਦਗੀ ਦੀ ਗੱਲ ਕਰਦਾ ਹੈ, ਜੋ ਮੇਰੇ ਨਾਲ ਆਪਣੀ ਰਾਤ ਰੰਗੀਨ ਕਰਕੇ ਮੇਰੀ ਇੱਜ਼ਤ ਨੂੰ ਨੀਲਾਮ ਕਰਕੇ ਮੈਨੂੰ ਛੱਡ ਦੇਣਾ ਚਾਹੁੰਦਾ ਸੀ, ਉਹ ਅੱਗੇ ਮੇਰੀ ਇੱਜ਼ਤ ਨੂੰ ਕੀ ਸੰਭਾਲ ਸਕੇਗਾ? ਉਹ ਕਹਿਣ ਲੱਗਿਆ, ਪਲੀਜ਼ ਹਰਸ਼ਾ, ਪੁਰਾਣੀਆਂ ਗੱਲਾਂ ਦੁਹਰਾ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਉਹ ਮੇਰੀ ਗਲਤੀ ਸੀ ਤੇ ਮੈਂ ਇਸ ਗੱਲ ਤੇ ਸ਼ਰਮਿੰਦਾ ਹਾਂ। ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਪਰ ਬਾਅਦ ਦੇ ਵਿੱਚ ਮੈਂ ਤੁਹਾਨੂੰ ਵਿਆਹ ਦੇ ਲਈ ਵੀ ਕਿਹਾ ਸੀ ਅਤੇ ਤੁਸੀਂ ਮੇਰੀ ਆਫਰ ਨੂੰ ਠੁਕਰਾ ਦਿੱਤਾ ਸੀ ਅਤੇ ਮੈਂ ਤੁਹਾਨੂੰ ਕਿਸੇ ਵੀ ਕੀਮਤ ਤੇ ਗਵਾਉਣਾ ਨਹੀਂ ਚਾਹੁੰਦਾ ਸੀ। ਇਸ ਕਰਕੇ ਮੈਂ ਤੁਹਾਡੇ ਨਾਲ ਜ਼ਬਰਦਸਤੀ ਵਿਆਹ ਕਰ ਲਿਆ, ਪਰ ਪਲੀਜ਼ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਤੁਹਾਡੀ ਮਰਜ਼ੀ ਤੋਂ ਬਿਨਾਂ ਮੈਂ ਤੁਹਾਨੂੰ ਉਂਗਲੀ ਵੀ ਨਹੀਂ ਲਗਾਵਾਂਗਾ, ਪਰ ਪਲੀਜ਼ ਮੇਰੇ ਤੋਂ ਦੂਰ ਵੀ ਨਾ ਹੋ। ਮੈਂ ਤਾਂ ਤੁਹਾਨੂੰ ਛੱਡ ਨਹੀਂ ਸਕਦਾ, ਮੈਨੂੰ ਥੋੜ੍ਹਾ ਜਿਹਾ ਸਮਾਂ ਦੇ ਦਿਓ। ਜੇਕਰ ਤੁਹਾਨੂੰ ਮੇਰੇ ਤੇ ਪਿਆਰ ਤੇ ਵਿਸ਼ਵਾਸ ਹੋ ਜਾਵੇ ਤਾਂ ਮੇਰਾ ਹੱਥ ਫੜ ਲਿਓ, ਨਹੀਂ ਤਾਂ ਖੁਸ਼ੀ-ਖੁਸ਼ੀ ਮੈਂ ਤੁਹਾਨੂੰ ਆਜ਼ਾਦ ਕਰ ਦਿਆਂਗਾ। ਅਤੇ ਜਦੋਂ ਤੁਹਾਨੂੰ ਮੇਰੇ ਪਿਆਰ ਤੇ ਯਕੀਨ ਆ ਜਾਵੇਗਾ ਤਾਂ ਮੈਂ ਤੁਹਾਡੇ ਨਾਲ ਤੁਹਾਡੀ ਮਰਜ਼ੀ ਦੇ ਨਾਲ ਹਰ ਰਿਸ਼ਤਾ ਬਣਾਵਾਂਗਾ, ਪਰ ਉਸ ਸਮੇਂ ਤੱਕ ਮੈਂ ਤੁਹਾਡੇ ਤੋਂ ਦੂਰ ਹਾਂ, ਜਦੋਂ ਤੱਕ ਤੁਸੀਂ ਚਾਹੋ, ਪਰ ਆਪਣੇ ਆਪ ਨੂੰ ਤਕਲੀਫ ਨਾ ਦਿਓ। ਮੈਂ ਤੁਹਾਨੂੰ ਦੁੱਖ ਤੇ ਪਰੇਸ਼ਾਨੀ ਦੇ ਵਿੱਚ ਨਹੀਂ ਦੇਖ ਸਕਦਾ। ਉਸ ਦੀਆਂ ਗੱਲਾਂ ਦੇ ਵਿੱਚ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਸੱਚਾਈ ਸਾਫ਼ ਦਿਖ ਰਹੀ ਸੀ, ਪਰ ਇਸ ਸਮੇਂ ਮੈਂ ਉਸ ਘਟੀਆ ਆਦਮੀ ਦੀਆਂ ਗੱਲਾਂ ਦੇ ਵਿੱਚ ਬਿਲਕੁਲ ਵੀ ਨਹੀਂ ਆ ਸਕਦੀ ਸੀ। ਮੈਂ ਕਿਹਾ, ਠੀਕ ਹੈ, ਮੈਂ ਤੁਹਾਡੀ ਗੱਲ ਮੰਨਣ ਦੇ ਲਈ ਤਿਆਰ ਹਾਂ। ਤੁਸੀਂ ਮੇਰੀ ਮਰਜ਼ੀ ਦੇ ਬਿਨਾਂ ਮੈਨੂੰ ਹੱਥ ਵੀ ਨਾ ਲਗਾਇਓ ਅਤੇ ਮੈਂ ਵੀ ਤੁਹਾਨੂੰ ਕੁਝ ਸਮਾਂ ਦੇਣ ਦੇ ਲਈ ਤਿਆਰ ਹਾਂ, ਪਰ ਧਿਆਨ ਰੱਖਿਓ 4 ਮਹੀਨੇ ਹਨ ਤੁਹਾਡੇ ਕੋਲ ਅਤੇ ਇਹਨਾਂ 4 ਮਹੀਨਿਆਂ ਤੋਂ ਬਾਅਦ ਮੈਂ ਤੁਹਾਨੂੰ ਛੱਡ ਕੇ ਚਲੀ ਜਾਵਾਂਗੀ ਅਤੇ ਤੁਸੀਂ ਮੈਨੂੰ ਤਲਾਕ ਦੇਣ ਦੇ ਵਿੱਚ ਕੋਈ ਵੀ ਸਮਾਂ ਨਹੀਂ ਲਗਾਓਗੇ। ਦੱਸੋ, ਤੁਹਾਨੂੰ ਮੇਰੀ ਇਹ ਸ਼ਰਤ ਮਨਜ਼ੂਰ ਹੈ? ਮੈਂ ਜਦੋਂ ਤੱਕ ਨਹੀਂ ਕਹਾਂਗੀ ਤੁਸੀਂ ਮੇਰੇ ਕੋਲ ਨਹੀਂ ਆਓਗੇ ਅਤੇ ਜੇਕਰ ਤੁਸੀਂ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਯਾਦ ਰੱਖਿਓ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਮੇਰੀ ਇੰਨੀ ਜਿਹੀ ਗੱਲ ਮੰਨ ਲੈਣ ਤੇ ਹੀ ਉਸ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਸੀ। ਕਹਿਣ ਲੱਗਿਆ, ਹਰਸ਼ਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਤੁਹਾਡੀ ਮਰਜ਼ੀ ਤੋਂ ਬਿਨਾਂ ਤੁਹਾਨੂੰ ਹੱਥ ਨਹੀਂ ਲਗਾਵਾਂਗਾ। ਮੈਂ ਵੀ ਸਕੂਨ ਦੇ ਨਾਲ ਆਪਣੀਆਂ ਅੱਖਾਂ ਮੀਚ ਲਈਆਂ ਸਨ। ਉਹ ਕੁਝ ਸਮੇਂ ਤੱਕ ਮੈਨੂੰ ਦੇਖਦਾ ਰਿਹਾ ਅਤੇ ਫਿਰ ਬਾਹਰ ਚਲਾ ਗਿਆ ਸੀ। ਮੈਂ ਇੰਨਾ ਤਾਂ ਸਮਝ ਗਈ ਸੀ ਕਿ ਉਹ ਮੇਰੇ ਪਿਆਰ ਦੇ ਵਿੱਚ ਪਾਗਲ ਹੋ ਗਿਆ ਹੈ, ਪਰ ਮੈਂ ਉਸ ਨੂੰ ਆਪਣੇ ਕਾਬਲ ਨਹੀਂ ਸਮਝਦੀ ਸੀ। ਉਹ ਗਲੀ ਦਾ ਲੋਫਰ ਬਦਮਾਸ਼ ਲੜਕਾ ਉਹ ਮੇਰੇ ਕਾਬਲ ਸੀ ਹੀ ਨਹੀਂ। ਉਸਨੇ ਮੇਰੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਹੌਲੀ-ਹੌਲੀ ਮੇਰਾ ਦਿਮਾਗ ਮੇਰੇ ਅਤੀਤ ਦੇ ਵਿੱਚ ਜਾ ਰਿਹਾ ਸੀ। ਮੇਰੇ ਮਾਸਟਰਸ ਦੇ ਪੇਪਰ ਹੋਣ ਵਾਲੇ ਸਨ, ਪਰ ਜਿਸ ਤਰੀਕੇ ਦੀ ਅੱਗ ਉਸਨੇ ਮੇਰੇ ਘਰ ਆ ਕੇ ਮਚਾਈ ਸੀ, ਉਸ ਤੋਂ ਬਾਅਦ ਮੇਰੇ ਭਰਾਵਾਂ ਨੇ ਮੇਰੀ ਪੜ੍ਹਾਈ ਛਡਵਾ ਦਿੱਤੀ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਕਿੰਨੀ ਖੁਸ਼ਹਾਲ ਜ਼ਿੰਦਗੀ ਆਪਣੇ ਘਰ ਦੇ ਵਿੱਚ ਜੀ ਰਹੀ ਸੀ। ਮੈਂ ਆਪਣੇ ਮਾਂ-ਬਾਪ ਦੀ ਬਹੁਤ ਲਾਡਲੀ ਸੀ, ਆਪਣੇ ਭਰਾਵਾਂ ਦੀ ਗੁੜੀਆ ਰਾਣੀ ਸੀ। ਸਾਰੇ ਲੋਕ ਮੈਨੂੰ ਬਹੁਤ ਪਿਆਰ ਕਰਦੇ ਸਨ ਕਿਉਂਕਿ ਮੈਂ ਆਪਣੇ ਘਰ ਦੀ ਇੱਕ ਇਕੱਲੀ ਲੜਕੀ ਸੀ। ਮੇਰੀ ਮਾਂ ਮੈਨੂੰ ਘਰ ਦੀ ਲਕਸ਼ਮੀ ਕਹਿ ਕਹਿ ਕੇ ਥੱਕਦੀ ਨਹੀਂ ਸੀ, ਕਿਉਂਕਿ ਮੇਰੇ ਪਾਪਾ ਵੀ ਮੇਰੇ ਨਾਲ ਬਹੁਤ ਪਿਆਰ ਕਰਦੇ ਸਨ, ਮੇਰੇ ਤੇ ਜਾਨ ਛਿੜਕਦੇ ਸਨ। ਪਰ ਇੱਕ ਦਿਨ ਸਭ ਕੁਝ ਬਦਲ ਗਿਆ ਸੀ, ਕਿਉਂਕਿ ਮੈਂ ਕੁਨਾਲ ਨਾਮ ਦੇ ਬਦਮਾਸ਼ ਦੀਆਂ ਅੱਖਾਂ ਦੇ ਵਿੱਚ ਚੜ੍ਹ ਗਈ ਸੀ ਤੇ ਉਹ ਸਾਡੇ ਹੀ ਮੁਹੱਲੇ ਦਾ ਗੁੰਡਾ ਬਦਮਾਸ਼ ਸੀ, ਜੋ ਗਲੀ ਦੇ ਕੋਨੇ ਤੇ ਆਪਣੇ ਅਵਾਰਾ ਦੋਸਤਾਂ ਦੇ ਨਾਲ ਬੈਠਾ ਰਹਿੰਦਾ ਸੀ। ਕੋਈ ਕੰਮ ਧੰਦਾ ਵੀ ਨਹੀਂ ਕਰਦਾ ਸੀ, ਬਸ ਆਉਣ ਜਾਣ ਵਾਲੀਆਂ ਲੜਕੀਆਂ ਨੂੰ ਛੇੜਦਾ ਰਹਿੰਦਾ ਸੀ। ਮੈਂ ਤਾਂ ਆਪਣਾ ਰਸਤਾ ਹੀ ਬਦਲ ਲਿਆ ਸੀ। ਮੈਂ ਉਸ ਰਸਤੇ ਤੋਂ ਜਾਂਦੀ ਹੀ ਨਹੀਂ ਸੀ ਜਿਸ ਰਸਤੇ ਤੇ ਕੁਨਾਲ ਬੈਠਾ ਕਰਦਾ ਸੀ, ਕਿਉਂਕਿ ਮੈਂ ਜਾਣਦੀ ਸੀ ਕਿ ਜਿਸ ਤਰੀਕੇ ਦਾ ਉਹ ਘਟੀਆ ਆਦਮੀ ਹੈ, ਉਹ ਕੁਝ ਵੀ ਕਰ ਸਕਦਾ ਹੈ। ਮੇਰੇ ਪਾਪਾ ਨੇ ਵੀ ਮੈਨੂੰ ਕਿਹਾ ਸੀ ਕਿ ਬੇਟਾ, ਉਸ ਰਸਤੇ ਤੋਂ ਕਦੇ ਨਾ ਜਾਇਓ ਜਿੱਥੇ ਉਹ ਲੋਫਰ ਲੜਕਾ ਬੈਠਦਾ ਹੈ, ਅਤੇ ਮੈਂ ਆਪਣੇ ਪਾਪਾ ਦੀ ਹਰ ਗੱਲ ਨੂੰ ਮੰਨਿਆ ਕਰਦੀ ਸੀ ਅਤੇ ਇਹ ਗੱਲ ਵੀ ਮੈਂ ਮੰਨ ਲਈ ਸੀ। ਇੱਕ ਦਿਨ ਮੈਂ ਆਪਣੀ ਦੋਸਤ ਟੀਨਾ ਦੇ ਨਾਲ ਕਾਲਜ ਤੋਂ ਵਾਪਸ ਆ ਰਹੀ ਸੀ ਕਿ ਅਚਾਨਕ ਤੋਂ ਮੇਰੇ ਪੈਰ ਦੇ ਵਿੱਚ ਮੋਚ ਆ ਗਈ ਸੀ। ਜਿਸ ਰਸਤੇ ਤੋਂ ਮੈਂ ਆਉਂਦੀ ਜਾਂਦੀ ਸੀ, ਉਹ ਇੱਕ ਲੰਬਾ ਰਸਤਾ ਸੀ। ਮਜਬੂਰੀ ਦੇ ਵਿੱਚ ਮੈਂ ਸ਼ਾਰਟਕਟ ਲੈ ਲਿਆ ਸੀ ਜਿੱਥੇ ਕੁਨਾਲ ਬੈਠਿਆ ਕਰਦਾ ਸੀ। ਮੇਰਾ ਦਿਲ ਬਹੁਤ ਪਰੇਸ਼ਾਨ ਸੀ। ਮੈਂ ਦਿਲ ਹੀ ਦਿਲ ਪਰਮਾਤਮਾ ਨੂੰ ਪ੍ਰਾਰਥਨਾ ਵੀ ਕਰ ਰਹੀ ਸੀ ਕਿ ਕਾਸ਼ ਅੱਜ ਉਹ ਲੜਕਾ ਉੱਥੇ ਨਾ ਬੈਠਾ ਹੋਵੇ। ਅੱਜ ਪਹਿਲੀ ਵਾਰ ਮੈਂ ਆਪਣੇ ਪਾਪਾ ਦੀ ਗੱਲ ਨਹੀਂ ਮੰਨੀ ਸੀ, ਪਰ ਇਹ ਮੇਰੀ ਮਜਬੂਰੀ ਸੀ ਕਿਉਂਕਿ ਮੇਰੇ ਤੋਂ ਬਿਲਕੁਲ ਵੀ ਤੁਰਿਆ ਨਹੀਂ ਜਾ ਰਿਹਾ ਸੀ। ਉਹ ਗਲੀ ਦਾ ਕੋਨਾ ਸਾਡੇ ਘਰ ਦੇ ਬਿਲਕੁਲ ਨੇੜੇ ਹੀ ਸੀ, ਪਰ ਆਰਾਮ ਦੇ ਨਾਲ ਅਸੀਂ ਜਲਦੀ ਹੀ ਘਰ ਪਹੁੰਚ ਸਕਦੇ ਸੀ। ਇਸ ਕਰਕੇ ਮੈਂ ਉਸੇ ਗਲੀ ਦੇ ਵਿੱਚੋਂ ਹੀ ਨਿਕਲ ਆਈ ਸੀ। ਮੈਂ ਜਲਦੀ-ਜਲਦੀ ਆਪਣੇ ਘਰ ਤੱਕ ਪਹੁੰਚ ਜਾਣਾ ਚਾਹੁੰਦੀ ਸੀ। ਇਸ ਕਰਕੇ ਮੈਂ ਟੀਨਾ ਨੂੰ ਕਿਹਾ ਕਿ ਜਲਦੀ ਤੋਂ ਜਲਦੀ ਇੱਥੋਂ ਨਿਕਲ ਚੱਲਦੇ ਹਾਂ, ਪਰ ਥੋੜ੍ਹਾ ਜਿਹਾ ਅੱਗੇ ਵਧਣ ਤੇ ਹੀ ਮੇਰਾ ਦਿਲ ਧੜਕਣਾ ਭੁੱਲ ਗਿਆ ਸੀ, ਜਦੋਂ ਕਿ ਉਹ ਲੜਕਾ ਆਪਣੇ ਕੁਝ ਦੋਸਤਾਂ ਦੇ ਕੋਲ ਉਸ ਗਲੀ ਦੇ ਵਿੱਚ ਹੀ ਬੈਠਾ ਹੋਇਆ ਸੀ। ਪਤਾ ਨਹੀਂ ਕਿਸ ਗੱਲ ਤੇ ਉਹ ਲੜਕੇ ਜ਼ੋਰ-ਜ਼ੋਰ ਦੀ ਹੱਸ ਰਹੇ ਸਨ। ਮੈਂ ਟੀਨਾ ਦਾ ਸਹਾਰਾ ਲੈ ਕੇ ਜਿਵੇਂ ਹੀ ਉਸ ਰਸਤੇ ਤੋਂ ਗੁਜ਼ਰਨ ਲੱਗੀ, ਅਚਾਨਕ ਹੀ ਉਸਦੇ ਇੱਕ ਅਵਾਰਾ ਦੋਸਤ ਨੇ ਸਾਨੂੰ ਛੇੜਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਉਹਨਾਂ ਲੋਕਾਂ ਦਾ ਤਾਂ ਕੰਮ ਹੀ ਇਹੀ ਸੀ, ਪਰ ਕੁਨਾਲ ਨੇ ਉਸ ਨੂੰ ਰੋਕ ਦਿੱਤਾ ਸੀ। ਉਹ ਬਸ ਧਿਆਨ ਦੇ ਨਾਲ ਮੈਨੂੰ ਹੀ ਦੇਖ ਰਿਹਾ ਸੀ, ਪਰ ਮੈਂ ਨਫ਼ਰਤ ਦੇ ਨਾਲ ਆਪਣਾ ਮੂੰਹ ਉਸ ਦੇ ਵੱਲ ਮੋੜ ਲਿਆ ਸੀ ਅਤੇ ਟੀਨਾ ਦਾ ਸਹਾਰਾ ਲੈ ਕੇ ਮੈਂ ਘਰ ਆ ਗਈ ਸੀ। ਕੁਨਾਲ ਮੈਨੂੰ ਦੂਰ ਤੱਕ ਘੂਰਦਾ ਰਿਹਾ ਸੀ, ਕਿਉਂਕਿ ਮੈਂ ਉਸ ਦੀਆਂ ਨਜ਼ਰਾਂ ਨੂੰ ਆਪਣੇ ਤੇ ਪੈਂਦਾ ਮਹਿਸੂਸ ਕਰ ਸਕਦੀ ਸੀ ਅਤੇ ਉਸ ਦਿਨ ਤੋਂ ਹੀ ਮੇਰੀ ਪੂਰੀ ਜ਼ਿੰਦਗੀ ਬਦਲ ਗਈ ਸੀ। ਕੁਨਾਲ ਦਾ ਕਹਿਣਾ ਸੀ ਕਿ ਮੈਂ ਉਸ ਨੂੰ ਚੰਗੀ ਲੱਗਦੀ ਹਾਂ, ਉਹ ਮੇਰੇ ਨਾਲ ਪਿਆਰ ਕਰ ਬੈਠਾ ਹੈ। ਉਹ ਹੁਣ ਹਰ ਸਮੇਂ ਮੇਰਾ ਪਿੱਛਾ ਕਰਦਾ ਰਹਿੰਦਾ ਸੀ। ਮੈਂ ਕਾਲਜ ਜਾਂਦੀ ਤਾਂ ਮੇਰੇ ਪਿੱਛੇ-ਪਿੱਛੇ ਕਾਲਜ ਆ ਜਾਂਦਾ।
ਅਤੇ ਜਦੋਂ ਮੈਂ ਕਾਲਜ ਤੋਂ ਘਰ ਆਉਂਦੀ ਤਾਂ ਵੀ ਉਹ ਮੇਰੇ ਪਿੱਛੇ-ਪਿੱਛੇ ਮੇਰੇ ਘਰ ਤੱਕ ਆ ਜਾਂਦਾ ਸੀ। ਮੈਂ ਉਸ ਤੇ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ। ਉਹ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਸੀ। ਉਸਨੇ ਮੇਰਾ ਨਾਮ ਵੀ ਕਿਤੋਂ ਪਤਾ ਕਰ ਲਿਆ ਸੀ। ਇੱਕ ਵਾਰ ਮੈਂ ਕਾਲਜ ਤੋਂ ਆ ਰਹੀ ਸੀ। ਟੀਨਾ ਉਸ ਦਿਨ ਮੇਰੇ ਨਾਲ ਨਹੀਂ ਸੀ। ਉਸਨੇ ਮੇਰਾ ਰਾਸਤਾ ਰੋਕ ਲਿਆ ਤੇ ਕਹਿਣ ਲੱਗਿਆ ਕਿ ਪਲੀਜ਼ ਹਰਸ਼ਾ, ਮੇਰੇ ਨਾਲ ਗੱਲ ਕਰੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਕਿਹਾ, ਮੇਰੇ ਰਸਤੇ ਦੇ ਵਿੱਚ ਨਾ ਆਓ, ਨਹੀਂ ਤਾਂ ਮੈਂ ਰੌਲਾ ਪਾ ਦਿਆਂਗੀ। ਪਰ ਉਹ ਬੇਸ਼ਰਮ ਲੜਕਾ ਮੇਰੇ ਸਾਹਮਣੇ ਆ ਗਿਆ ਅਤੇ ਮੇਰਾ ਹੱਥ ਵੀ ਫੜ ਲਿਆ। ਕਹਿਣ ਲੱਗਿਆ ਕਿ ਰੌਲਾ ਪਾ ਕੇ ਕੀ ਕਰੇਗੀ, ਕੋਈ ਵੀ ਮੇਰੇ ਸਾਹਮਣੇ ਬੋਲਣ ਦੀ ਹਿੰਮਤ ਨਹੀਂ ਕਰਦਾ ਹੈ। ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ ਅਤੇ ਉਹ ਮੈਂ ਤੁਹਾਡੇ ਨਾਲ ਕਰਕੇ ਰਹਾਂਗਾ। ਮੈਂ ਗੁੱਸੇ ਦੇ ਨਾਲ ਉਸ ਦੇ ਹੱਥਾਂ ਤੋਂ ਆਪਣਾ ਹੱਥ ਛੁਡਾਇਆ ਸੀ। ਕਹਿਣ ਲੱਗਿਆ, ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ ਹੈ, ਬਹੁਤ ਹੀ ਚੰਗੀ ਲੱਗਦੀ ਹੈ ਤੂੰ ਮੈਨੂੰ। ਮੈਂ ਕਿਹਾ ਕਿ ਇਹ ਕੋਈ ਤੁਹਾਡੀ ਮੁਹੱਬਤ ਨਹੀਂ ਹੈ, ਪਹਿਲੀ ਨਜ਼ਰ ਦੀ ਮੁਹੱਬਤ ਨੂੰ ਮੁਹੱਬਤ ਨਹੀਂ ਹੁੰਦੀ, ਹਵਸ ਹੁੰਦੀ ਹੈ। ਮੇਰੀ ਇਸ ਗੱਲ ਤੇ ਉਹ ਬੇਸ਼ਰਮੀ ਨਾਲ ਦੰਦ ਕੱਢ ਕੇ ਹੱਸਣ ਲੱਗਾ। ਜੇਕਰ ਤੁਸੀਂ ਹਵਸ ਮੰਨਦੇ ਹੋ ਤਾਂ ਹਵਸ ਹੀ, ਪਰ ਜੋ ਵੀ ਹੋਵੇ ਤੁਸੀਂ ਮੈਨੂੰ ਚੰਗੇ ਲੱਗਦੇ ਹੋ ਤੇ ਮੈਂ ਤੁਹਾਨੂੰ ਹਾਸਲ ਕਰਕੇ ਰਹਾਂਗਾ। ਪਿਆਰ ਨਾਲ ਮੰਨ ਜਾਓਗੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਮੈਂ ਤੁਹਾਡੇ ਨਾਲ ਜ਼ਬਰਦਸਤੀ ਵੀ ਕਰ ਸਕਦਾ ਹਾਂ। ਉਸ ਦੀ ਇਸ ਗੱਲ ਤੇ ਮੇਰਾ ਦਿਲ ਅੰਦਰੋਂ ਹੀ ਅੰਦਰ ਕੰਬ ਰਿਹਾ ਸੀ। ਅਜੇ ਮੈਂ ਉੱਥੋਂ ਜਾਣ ਦੇ ਵਿੱਚ ਹੀ ਭਲਾਈ ਸਮਝੀ ਸੀ। ਮੈਂ ਜਲਦੀ ਨਾਲ ਆਪਣੇ ਘਰ ਆ ਗਈ ਸੀ, ਪਰ ਪਤਾ ਨਹੀਂ ਕਿਉਂ ਹੁਣ ਮੈਨੂੰ ਉਸ ਲੜਕੇ ਤੋਂ ਡਰ ਮਹਿਸੂਸ ਹੋਣ ਲੱਗਿਆ ਸੀ। ਮੈਨੂੰ ਉਸ ਦੀਆਂ ਅੱਖਾਂ ਦੇ ਵਿੱਚ ਹਵਸ ਸਾਫ਼ ਦਿਖਦੀ ਸੀ। ਮੈਂ ਆਪਣੀ ਮਾਂ ਦੇ ਨਾਲ ਕੋਈ ਗੱਲ ਨਹੀਂ ਕੀਤੀ ਸੀ, ਪਰ ਮੈਂ ਟੀਨਾ ਨੂੰ ਦੱਸਿਆ ਸੀ ਕਿ ਉਹ ਸਾਡੀ ਗਲੀ ਦਾ ਬਦਮਾਸ਼ ਮੇਰੇ ਪਿੱਛੇ ਪਿਆ ਹੋਇਆ ਹੈ, ਕਹਿੰਦਾ ਹੈ ਕਿ ਉਸ ਨੂੰ ਮੇਰੇ ਨਾਲ ਪਿਆਰ ਹੋ ਗਿਆ ਹੈ, ਉਹ ਵੀ ਪਹਿਲੀ ਨਜ਼ਰ ਦਾ ਪਿਆਰ। ਟੀਨਾ ਮੇਰੀ ਗੱਲ ਸੁਣ ਕੇ ਹੱਸਣ ਲੱਗੀ, ਕਹਿਣ ਲੱਗੀ, ਦੇਖਿਆ ਜਾਵੇ ਤਾਂ ਲੜਕਾ ਇੰਨਾ ਬੁਰਾ ਨਹੀਂ ਹੈ, ਬਸ ਉਸਨੇ ਆਪਣਾ ਹੁਲੀਆ ਖਰਾਬ ਕੀਤਾ ਹੋਇਆ ਹੈ। ਜੇਕਰ ਉਹ ਇਨਸਾਨਾਂ ਦੇ ਹੁਲੀਏ ਦੇ ਵਿੱਚ ਰਵੇ ਤਾਂ ਕਾਫੀ ਹੈਂਡਸਮ ਲੜਕਾ ਹੈ। ਮੈਨੂੰ ਟੀਨਾ ਦੀ ਇਸ ਗੱਲ ਤੇ ਗੁੱਸਾ ਆਇਆ ਸੀ ਅਤੇ ਮੈਂ ਇੱਕ ਮੁੱਕੀ ਉਸ ਦੀ ਪਿੱਠ ਤੇ ਮਾਰ ਦਿੱਤੀ। ਮੈਂ ਕਿਹਾ, ਜੇਕਰ ਤੁਹਾਨੂੰ ਉਹ ਇੰਨਾ ਹੀ ਚੰਗਾ ਲੱਗਦਾ ਹੈ ਤਾਂ ਤੂੰ ਜਾ ਕੇ ਉਸ ਨਾਲ ਵਿਆਹ ਕਰ ਲਓ। ਪਰ ਉਹ ਮਾਸੂਮੀਅਤ ਦੇ ਨਾਲ ਕਹਿਣ ਲੱਗੀ ਕਿ ਉਹ ਤਾਂ ਤੁਹਾਨੂੰ ਪਿਆਰ ਕਰਦਾ ਹੈ। ਮੈਂ ਕਿਹਾ ਕਿ ਮੈਂ ਉਸਦੇ ਪਿਆਰ ਨੂੰ ਨਹੀਂ ਮੰਨਦੀ। ਉਹ ਕਹਿੰਦਾ ਹੈ ਕਿ ਮੈਨੂੰ ਤੁਹਾਡੇ ਨਾਲ ਪਹਿਲੀ ਨਜ਼ਰ ਦਾ ਪਿਆਰ ਹੋ ਗਿਆ ਹੈ, ਮੈਂ ਇਸ ਤਰ੍ਹਾਂ ਦੀ ਮੁਹੱਬਤ ਨੂੰ ਨਹੀਂ ਮੰਨਦੀ। ਕਹਿਣ ਲੱਗੀ, ਯਾਰ ਮੰਨ ਮੇਰੀ ਗੱਲ, ਪਹਿਲੀ ਨਜ਼ਰ ਦਾ ਪਿਆਰ ਵੀ ਹੁੰਦਾ ਹੈ। ਦੇਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਇਨਸਾਨ ਜ਼ਰੂਰ ਆਵੇਗਾ, ਤੁਹਾਨੂੰ ਵੀ ਉਸ ਦੇ ਨਾਲ ਪਹਿਲੀ ਨਿਗਾਹ ਦੇ ਵਿੱਚ ਪਿਆਰ ਹੋ ਜਾਵੇਗਾ, ਤਾਂ ਤੁਹਾਨੂੰ ਅਹਿਸਾਸ ਹੋਵੇਗਾ ਕਿ ਪਹਿਲੀ ਨਜ਼ਰ ਦਾ ਪਿਆਰ ਕੀ ਹੁੰਦਾ ਹੈ। ਖੈਰ, ਟੀਨਾ ਦੀ ਗੱਲ ਤੇ ਉਸ ਸਮੇਂ ਮੈਂ ਹੱਸ ਪਈ ਸੀ। ਮੈਂ ਕਿਹਾ, ਤੇਰਾ ਇਹ ਸੁਪਨਾ ਕਦੇ ਵੀ ਪੂਰਾ ਨਹੀਂ ਹੋਣ ਵਾਲਾ, ਕਿਉਂਕਿ ਮੈਂ ਆਪਣੇ ਮਾਂ-ਬਾਪ ਦੀ ਪਸੰਦ ਦੇ ਲੜਕੇ ਦੇ ਨਾਲ ਵਿਆਹ ਕਰਾਂਗੀ, ਕਿਸੇ ਐਰੇ ਗੈਰੇ ਦੇ ਨਾਲ ਨਹੀਂ ਕਰਾਂਗੀ ਜੋ ਹਰ ਇੱਕ ਦੂਜੀ ਤੀਜੀ ਲੜਕੀ ਦੇ ਨਾਲ ਪਿਆਰ ਕਰਦਾ ਫਿਰੇ ਅਤੇ ਉਸ ਨੂੰ ਪਹਿਲੀ ਮੁਹੱਬਤ ਦਾ ਨਾਮ ਦੇ ਦੇਵੇ। ਮੈਂ ਬਹੁਤ ਖੂਬਸੂਰਤ ਲੜਕੀ ਸੀ। ਮੇਰੀ ਦੋਸਤ ਕਹਿੰਦੀ ਸੀ ਕਿ ਤੁਸੀਂ ਤਾਂ ਬਿਲਕੁਲ ਚੰਦ ਦਾ ਟੁਕੜਾ ਹੋ। ਮੇਰੇ ਚਿਹਰੇ ਤੇ ਕੋਈ ਵੀ ਚੀਜ਼ ਬਣਾਵਟੀ ਨਹੀਂ ਸੀ। ਮੇਰੇ ਬੁੱਲ੍ਹ ਕੁਦਰਤੀ ਲਾਲ ਸਨ, ਮੇਰੀਆਂ ਗੱਲ੍ਹਾਂ ਵੀ ਕੁਦਰਤੀ ਲਾਲ ਸਨ ਅਤੇ ਗੱਲ੍ਹਾਂ ਦੇ ਵਿੱਚ ਟੋਏ ਵੀ ਪੈਂਦੇ ਸਨ। ਅੱਖਾਂ ਇੰਨੀਆਂ ਵੱਡੀਆਂ ਵੱਡੀਆਂ ਤੇ ਕਾਲੀਆਂ ਕਿ ਇਨਸਾਨ ਉਹਨਾਂ ਦੇ ਵਿੱਚ ਡੁੱਬ ਜਾਵੇ ਅਤੇ ਕਾਲੇ ਲੰਬੇ ਵਾਲ ਜੋ ਮੇਰੀ ਖੂਬਸੂਰਤੀ ਨੂੰ ਇੱਕ ਵਾਰ ਦੇਖ ਲਵੇ ਮੇਰਾ ਦੀਵਾਨਾ ਹੋ ਜਾਂਦਾ ਸੀ ਅਤੇ ਸ਼ਾਇਦ ਮੇਰੀ ਖੂਬਸੂਰਤੀ ਹੀ ਕੁਨਾਲ ਨੂੰ ਜ਼ਖਮੀ ਕਰ ਚੁੱਕੀ ਸੀ। ਹੁਣ ਜਦੋਂ ਮੈਂ ਕਾਲਜ ਜਾਣ ਲੱਗੀ ਤਾਂ ਕੁਨਾਲ ਅਗਲੇ ਹੀ ਦਿਨ ਮੇਰੀ ਹੀ ਗਲੀ ਦੇ ਵਿੱਚ ਬੈਠਾ ਹੋਇਆ ਸੀ। ਅੱਜ ਉਸ ਦਾ ਹੁਲੀਆ ਵੀ ਸੁਧਰਿਆ ਹੋਇਆ ਲੱਗ ਰਿਹਾ ਸੀ। ਮੈਂ ਹੈਰਾਨ ਹੋਈ ਸੀ ਕਿ ਉਸਨੇ ਆਪਣੀ ਜਗ੍ਹਾ ਕਿਉਂ ਬਦਲ ਲਈ, ਪਰ ਮੈਂ ਉਸ ਤੋਂ ਨਿਗਾਹ ਬਚਾ ਕੇ ਚਲੀ ਗਈ ਸੀ। ਜਦੋਂ ਮੈਂ ਕਾਲਜ ਤੋਂ ਵਾਪਸ ਆਈ ਤਾਂ ਵੀ ਉਹ ਉਸੇ ਰਸਤੇ ਤੇ ਹੀ ਬੈਠਾ ਹੋਇਆ ਸੀ। ਮੈਨੂੰ ਗੁੱਸਾ ਆਇਆ, ਪਰ ਮੈਂ ਗੁੱਸੇ ਤੋਂ ਇਲਾਵਾ ਕੁਝ ਕਰ ਵੀ ਨਹੀਂ ਸਕਦੀ ਸੀ, ਕਿਉਂਕਿ ਮੈਂ ਉਸ ਵਰਗੇ ਘਟੀਆ ਇਨਸਾਨ ਦੇ ਮੂੰਹ ਲੱਗਣਾ ਹੀ ਨਹੀਂ ਚਾਹੁੰਦੀ ਸੀ, ਕਿਉਂਕਿ ਉਹ ਅਵਾਰਾ ਬਦਮਾਸ਼ ਲੜਕਾ ਕੁਝ ਵੀ ਕਰ ਸਕਦਾ ਸੀ। ਖੈਰ, ਸਮਾਂ ਆਪਣੀ ਰਫ਼ਤਾਰ ਦੇ ਨਾਲ ਲੰਘ ਰਿਹਾ ਸੀ, ਸਭ ਕੁਝ ਰੂਟੀਨ ਦੇ ਅਨੁਸਾਰ ਚੱਲ ਰਿਹਾ ਸੀ, ਪਰ ਉਸ ਦਿਨ ਜੋ ਕੁਝ ਵੀ ਮੇਰੇ ਨਾਲ ਹੋਇਆ ਮੇਰੇ ਹੋਸ਼ ਉਡਾਉਣ ਦੇ ਲਈ ਕਾਫੀ ਸੀ। ਮੇਰੀ ਪੂਰੀ ਜ਼ਿੰਦਗੀ ਬਦਲ ਗਈ ਸੀ। ਉਸ ਦਿਨ ਦੇ ਹਾਦਸੇ ਦੇ ਬਾਅਦ ਉਸ ਦਿਨ ਮੈਂ ਘਰ ਦੇ ਵਿੱਚ ਇਕੱਲੀ ਸੀ ਕਿ ਜਦੋਂ ਕਿਸੇ ਨੇ ਮੇਰੇ ਘਰ ਦਾ ਦਰਵਾਜ਼ਾ ਖੜਕਾਇਆ ਸੀ। ਜਦੋਂ ਮੈਂ ਗੇਟ ਖੋਲ੍ਹਿਆ ਤਾਂ ਸਾਹਮਣੇ ਹੀ ਮੇਰੇ ਕੁਨਾਲ ਖੜਾ ਹੋਇਆ ਸੀ। ਘਰ ਦੇ ਵਿੱਚ ਉਸ ਸਮੇਂ ਕੋਈ ਵੀ ਮੌਜੂਦ ਨਹੀਂ ਸੀ। ਮੰਮੀ ਪਾਪਾ ਕਿਸੇ ਦੇ ਵਿਆਹ ਦੇ ਵਿੱਚ ਗਏ ਹੋਏ ਸਨ ਅਤੇ ਮੇਰੇ ਦੋਨੇ ਭਰਾ ਵੀ ਆਪਣੇ ਆਪਣੇ ਕੰਮ ਤੇ ਸਨ। ਕੁਨਾਲ ਨੂੰ ਜਦੋਂ ਮੈਂ ਆਪਣੇ ਸਾਹਮਣੇ ਖੜਾ ਦੇਖਿਆ ਤਾਂ ਮੈਂ ਇੱਕਦਮ ਤੋਂ ਘਬਰਾ ਗਈ ਸੀ। ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਸਨ। ਮੈਂ ਜਲਦੀ ਨਾਲ ਦਰਵਾਜ਼ਾ ਬੰਦ ਕਰਨਾ ਚਾਹਿਆ ਅਤੇ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਗਿਆ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਨਸ਼ਾ ਜਿਹਾ ਉਤਰਿਆ ਹੋਇਆ ਸੀ। ਅੰਦਰ ਆਉਂਦੇ ਹੀ ਉਸਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਸੀ। ਮੈਂ ਚੀਕਣਾ ਚਾਹੁੰਦੀ ਸੀ, ਪਰ ਉਸਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ। ਕਹਿਣ ਲੱਗਿਆ, ਬਸ ਹੁਣ ਬਹੁਤ ਹੋ ਗਿਆ ਹਰਸ਼ਾ, ਹੁਣ ਤੁਹਾਡੇ ਬਿਨਾਂ ਰਿਹਾ ਨਹੀਂ ਜਾਂਦਾ। ਅਤੇ ਇਹ ਕਹਿੰਦੇ ਕਹਿੰਦੇ ਉਹ ਮੇਰੇ ਬਹੁਤ ਨੇੜੇ ਆ ਗਿਆ ਸੀ। ਉਸਨੇ ਮੇਰੇ ਗਲੇ ਦੇ ਵਿੱਚੋਂ ਦੁਪੱਟਾ ਲਾਹ ਕੇ ਵੀ ਦੂਰ ਸਿੱਟ ਦਿੱਤਾ ਸੀ ਅਤੇ ਕੁਝ ਹੀ ਸਮੇਂ ਦੇ ਵਿੱਚ ਉਹ ਮੇਰੇ ਉੱਪਰ ਪੂਰੀ ਤਰ੍ਹਾਂ ਨਾਲ। ਤਾਂ ਦੋਸਤੋ, ਕਹਾਣੀ ਦਾ ਅਗਲਾ ਪਾਰਟ ਕੱਲ੍ਹ ਅਪਲੋਡ ਕੀਤਾ ਜਾਵੇਗਾ। ਜੇਕਰ ਤੁਹਾਨੂੰ ਹੁਣ ਤੱਕ ਦੀ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।